ਸਟੱਡੀ ਦਾ ਫੋਨ ਨਾਲ ਜੇ ਕੰਪੇਅਰ ਕਰੀਏ ਤਾਂ ਕਿੰਨਾ ਅਸਰ ਪੈਂਦਾ ਮਾੜਾ?
ਫੋਨ ਦੇਣਾ ਕੋਈ ਖੁੱਲ੍ਹ ਦੇਣਾ ਨਹੀਂ ਹੈ। ਇਹ ਇੱਕ ਬੱਚੇ ਨੂੰ ਖਰਾਬ ਕਰਨਾ ਜਾਂ ਆਪਾਂ ਕਹਿ ਦਈਏ ਵੀ ਹਨਾ, ਬੱਚੇ ਨੂੰ ਇੱਕ ਉਹਨੇ ਦਿਮਾਗੀ ਤੌਰ ਤੇ ਵੀ ਉਹਦੀ ਡਿਵੈਲਪਮੈਂਟ ਰੁਕ ਜਾਣੀ ਆ। ਇਹ ਕੋਈ ਖੁੱਲ੍ਹ 'ਚ ਨਹੀਂ ਆਉਂਦਾ। ਇਹ ਤਾਂ ਬੱਚੇ ਦਾ ਨੂੰ ਜਾਣੀ ਤੁਸੀਂ ਬਰਬਾਦ ਕਰਨ ਦੇ ਪਾਸੇ ਨੂੰ।
ਮਾਪਿਆਂ ਨੂੰ ਬੱਚੇ ਨੂੰ ਕਿੰਨੀ ਕੁ ਖੁੱਲ੍ਹ ਦੇਣੀ ਚਾਹੀਦੀ ਹੈ ਜਿਹਦੇ ਨਾਲ ਉਹਦੀ ਸਟੱਡੀ ਵੀ ਬਰਕਰਾਰ ਰਵੇ ਤੇ ਪੇਰੈਂਟਸ ਦਾ ਬੱਚਿਆਂ ਤੇ ਧਿਆਨ ਵੀ ਰਵੇ?
ਡਿਪੈਂਡ ਕਰਦਾ ਵੀ ਬੱਚੇ ਦੇ ਕੀ ਹਾਲਾਤ ਨੇ, ਬੱਚੇ ਦੀ ਥਿੰਕਿੰਗ ਕਿੰਨੀ ਹੈ, ਬੱਚਾ ਕਿੰਨਾ ਕੁ ਰਿਸਪੌਂਸੀਬਲ ਆ। ਠੀਕ ਹੈ, ਇਹ ਚਾਈਲਡ ਸਾਈਕੋਲੋਜੀ ਦਾ ਪਾਰਟ ਆ ਇਹ। ਇਹਦੇ ਲਈ ਜਿਵੇਂ ਪੇਰੈਂਟਸ, ਸਕੂਲਾਂ ਨੂੰ ਚਾਹੀਦਾ ਵੀ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਇੱਕ ਗਾਈਡਲਾਈਨਸ।
ਸਰ, ਬੱਚਿਆਂ ਨੂੰ ਖੁੱਲ੍ਹ ਕਿੰਨੀ ਕੁ ਦੇਣੀ ਚਾਹੀਦੀ ਹੈ ਘਰਦਿਆਂ ਨੂੰ ਜਾਂ ਫਿਰ, ਕਿਉਂਕਿ ਅੱਜ ਕੱਲ੍ਹ ਤਾਂ ਦੇਖੋ ਫੋਨਾਂ ਦੇ ਵਿੱਚ ਲੱਗੇ ਹੋਏ ਨੇ ਬੱਚੇ, ਛੋਟੇ ਜਿਹੇ ਬੱਚੇ ਤੋਂ ਅੱਜ ਫੋਨ ਦੇ ਦੋ ਚੁੱਪ ਹੋ ਜਾਂਦਾ, ਹੋਰ ਤਾਂ ਕੋਈ ਲੋੜ ਹੀ ਨਹੀਂ ਪੈਂਦੀ ਉਹਨੂੰ।
ਦੇਖੋ, ਫੋਨ ਦੇਣਾ ਕੋਈ ਖੁੱਲ੍ਹ ਦੇਣਾ ਨਹੀਂ ਹੈ। ਇਹ ਇੱਕ ਬੱਚੇ ਨੂੰ ਖਰਾਬ ਕਰਨਾ ਜਾਂ ਆਪਾਂ ਕਹਿ ਦਈਏ ਵੀ ਹਨਾ, ਬੱਚੇ ਨੂੰ ਇੱਕ ਉਹਨੇ ਦਿਮਾਗੀ ਤੌਰ ਤੇ ਵੀ ਉਹਦੀ ਡਿਵੈਲਪਮੈਂਟ ਰੁਕ ਜਾਣੀ ਆ ਤੇ ਫਿਜ਼ੀਕਲੀ ਵੀ ਉਹਦੀ ਡਿਵੈਲਪਮੈਂਟ ਰੁਕ ਜਾਂਦੀ ਆ। ਇਹ ਕੋਈ ਖੁੱਲ੍ਹ 'ਚ ਨਹੀਂ ਆਉਂਦਾ। ਇਹ ਤਾਂ ਬੱਚੇ ਦਾ ਨੂੰ ਜਾਣੀ ਤੁਸੀਂ ਬਰਬਾਦ ਕਰਨ ਦੇ ਪਾਸੇ ਨੂੰ। ਛੋਟੇ ਬੱਚਿਆਂ ਨੂੰ ਅਸੀਂ ਵੀ ਦੇਖਦੇ ਹਾਂ ਵੀ ਬੱਚਾ ਰੋਇਆ ਨਹੀਂ ਤੇ ਉਹਨੂੰ ਫੋਨ ਦੇ ਦਿਓ, ਉਹ ਬੈਠਾ ਗੇਮ ਖੇਡਣ ਲੱਗ ਜਾਂਦਾ, ਕਿਉਂਕਿ ਉਹਨੇ ਜੋ ਆਲਾ ਦੁਆਲਾ ਦੇਖਣਾ, ਐਨਵਾਇਰਮੈਂਟ ਚੋਂ ਸਿੱਖਣ ਨੂੰ ਬੱਚੇ ਲਈ ਬਹੁਤ ਚੀਜ਼ਾਂ ਹੁੰਦੀਆਂ। ਤੇ ਬਟ ਜਿਹੜਾ ਇਹ ਇੱਕ mobile ਦੇ ਉੱਤੇ ਉਹਨੂੰ Song ਲਾਤਾ, ਗਾਣਾ ਸੁਣੀ ਜਾਂਦਾ ਬੱਚਾ ਬੈਠਾ ਜਾਂ ਕੋਈ ਗੇਮ ਖੇਡੀ ਜਾਂਦਾ, ਉਹ ਉਹਦੀ ਇੱਕ ਡਿਵੈਲਪਮੈਂਟ ਬੱਚੇ ਦੀ ਫਿਜ਼ੀਕਲ ਤੇ ਮੈਂਟਲ ਡਿਵੈਲਪਮੈਂਟ ਤੇ ਇਫੈਕਟ ਕਰਦੀ ਹੈ।
ਸਟੱਡੀ ਦਾ ਫੋਨ ਨਾਲ ਜੇ ਕੰਪੇਅਰ ਕਰੀਏ ਤਾਂ ਕਿੰਨਾ ਅਸਰ ਪੈਂਦਾ ਮਾੜਾ?
ਦੇਖੋ, ਸਟੱਡੀ ਜਿਹੜੀ ਆ, ਜੇ ਬੱਚਾ ਵਧੀਆ ਯੂਜ਼ ਕਰੇ, ਉਹਨੂੰ ਜਿੰਨੀ ਕੁ ਉਹਨੂੰ ਲੋੜ ਆ, ਫਿਰ ਤਾਂ ਫੋਨ ਨਾਲ ਬਹੁਤ ਵਧੀਆ ਜਿਹੜੇ ਰਿਜ਼ਲਟ ਦੇ ਰਿਹਾ। ਤੇ ਜੇ ਐਕਸਟਰਾ ਟਾਈਮ 'ਚ ਵੀ ਬੱਚਾ ਫੋਨ ਲੈ ਕੇ ਬੈਠਾ, ਉਹ ਉਹਦੀ health ਲਈ ਤੇ ਉਹਦੀ ਆਈਸਾਈਟ ਲਈ ਵੀ ਇਫੈਕਟ ਮਾੜੇ ਕਰਦਾ ਹੈ।
ਕਿਸ ਕਿਸ ਲੈਵਲ ਤੇ ਬੱਚੇ ਜਿਹੜੇ ਤੁਸੀਂ ਅਡਾਪਟ ਕੀਤੇ ਨੇ ਹੁਣ ਤੱਕ ਤੇ ਕਿੱਥੇ ਤੱਕ ਉਹਨਾਂ ਨੂੰ ਪਹੁੰਚਾ ਦਿੱਤਾ?
ਦੇਖੋ, ਅਸੀਂ ਬੜੀਆਂ ਛੋਟੀਆਂ ਕਲਾਸਿਸ ਤੋਂ ਬੱਚਿਆਂ ਨੂੰ ਅਡਾਪਟ, ਮੈਂ ਇਹਨਾਂ ਨੂੰ ਅਸੀਂ ਲਿਆ ਸੀ ਜਦੋਂ ਇਹਨਾਂ ਦਾ ਡ੍ਰੌਪ ਆਊਟ ਹੋਣ ਦੇ ਚਾਂਸਸ ਸੀ। ਹੁਣ ਇੱਕ ਬੱਚੀ ਮੈਂ ਤੁਹਾਨੂੰ ਦੱਸਦਾ, ਦਾਖੇ ਸਕੂਲ ਦੀ ਸੀ ਲੜਕੀ ਉਹ, ਤੇ ਉਹਦੇ ਮਦਰ ਫਾਦਰ ਨਹੀਂ ਸੀ, ਉਹ ਸਿਰਫ ਦਾਦੀ ਕੋਲ ਆਪਣੀ ਕੋਲ ਰਹਿ ਰਹੀ ਸੀ। ਦਾਦੀ ਵੀ ਕਾਫੀ ਓਲਡ ਏਜ ਸੀ। ਤੇ ਨਵਚੇਤਨਾ ਨੂੰ ਜਦੋਂ ਪਤਾ ਲੱਗ ਗਿਆ, ਰਿਕੁਐਸਟ ਆਈ ਕਿਸੇ ਟੀਚਰ ਦੀ ਵੀ ਸਾਡੀ ਬੱਚੀ ਬੜੀ ਸਿਆਣੀ ਹੋਣਹਾਰ ਆ, ਵੀ ਇਹਨੂੰ ਮਦਦ ਕੀਤੀ ਜਾਵੇ, ਤੇ ਅਸੀਂ ਉਹਨੂੰ ਬੁਲਾ ਕੇ ਉਹਦਾ ਸਨਮਾਨ ਕੀਤਾ, ਉਹਨੂੰ ਚੈੱਕ ਵੀ ਦਿੱਤਾ ਅਸੀਂ ਸਾਰਾ, ਉਹਨੂੰ ਆਪਣੀ ਫੈਮਿਲੀ ਮੈਂਬਰ ਬਣਾਇਆ ਵੀ ਇਹ ਨਵਚੇਤਨਾ ਵੱਲੋਂ ਇਹਦੀ ਜ਼ਿੰਮੇਵਾਰੀ ਲਈ ਜਾਂਦੀ ਹੈ। 2 ਦਿਨ ਬਾਅਦ ਉਹਦੀ ਜਿਹੜੀ ਗ੍ਰੈਂਡ ਮਦਰ ਸੀ, ਉਹਦੀ ਵੀ ਡੈਥ ਹੋ ਜਾਂਦੀ ਹੈ। ਇੱਕ ਬੱਚੇ ਦੀ ਤੁਸੀਂ ਕੰਡੀਸ਼ਨ ਸੋਚੋ ਵੀ ਇੱਕ ਵੀਕਰ ਸੈਕਸ਼ਨ ਦਾ, ਇੱਕ ਦਾਦੀ ਕੋਲ ਰਹਿ ਰਿਹਾ ਬੱਚਾ ਉਹ ਲੜਕੀ, ਤੇ ਉਹਦਾ ਇੱਕ ਬ੍ਰਦਰ ਸੀ ਤੇ ਉਹ ਵੀ ਇੱਕ ਉਹਦਾ ਸਹਾਰਾ ਸੀ ਜਿਹੜਾ ਉਹਦਾ, ਉਹ ਚਲਿਆ ਗਿਆ।
ਤੇ ਉਦੋਂ ਫਿਰ ਜਿਹੜੀ ਅਸੀਂ ਇਹਦੀ ਜਿਹੜੀ ਭੂਆ ਸੀ ਬੱਚੇ ਦੀ, ਉਹਦੇ ਨਾਲ ਕਮਿਊਨੀਕੇਟ ਹੋਇਆ, ਸਕੂਲ ਦਾ ਵੀ ਹੋਇਆ, ਸਾਡਾ ਵੀ ਹੋਇਆ। ਉਹਨਾਂ ਨੇ ਉਹ ਬੱਚੇ ਫਿਰ ਸਮਰਾਲੇ ਆਪਣੇ ਕੋਲ ਰੱਖੇ ਨੇ ਤੇ ਤਕਰੀਬਨ 6 ਸਾਲ ਹੋ ਗਏ ਉਸ ਬੱਚੇ ਨੂੰ ਤੇ ਅੱਜ ਉਹ ਬੀਏ ਪਾਰਟ 1 ਦੇ ਪੇਪਰ ਦਿੱਤੇ ਉਹਨੇ ਹੁਣ ਤੇ 90 ਪਲੱਸ ਉਹਦੇ ਮਾਰਕਸ ਤੇ 10th ਦੇ ਵਿੱਚ, ਪਲੱਸ 2 ਦੇ ਵਿੱਚ ਵੀ 90 ਪਲੱਸ ਨੇ ਉਹਦੇ। ਤੇ ਇੱਕ ਮੋਟੀਵੇਸ਼ਨ ਆ ਤੇ ਸਾਡੇ ਲਈ ਵੀ ਪ੍ਰਾਊਡ ਮੂਮੈਂਟ ਆ ਵੀ ਜੋ ਅਸੀਂ ਡੋਨੇਟ ਕਰ ਰਹੇ ਹਾਂ ਜਾਂ ਕੰਟਰੀਬਿਊਟ ਕਰ ਰਹੇ ਹਾਂ ਸਾਡੇ ਮੈਂਬਰ ਵੀ, ਉਹਦਾ ਰਿਜ਼ਲਟ ਬੜਾ ਵਧੀਆ ਆ ਰਿਹਾ।
ਨਾਲ ਦੀ ਨਾਲ ਮੋਟੀਵੇਟ ਵੀ ਕਰਦੇ ਰਹਿੰਦੇ ਹੋ ਬੱਚਿਆਂ ਨੂੰ?
ਬੱਚਿਆਂ ਨੂੰ ਅਸੀਂ ਕਰਦੇ ਹਾਂ, ਬੱਚੇ ਖੁਸ਼ ਨੇ ਵੀ ਸਾਨੂੰ ਟਾਈਮ ਟੂ ਟਾਈਮ ਜਿਹੜਾ ਸਕਾਲਰਸ਼ਿਪ ਸਾਨੂੰ, ਅਸੀਂ 6-6 ਮਹੀਨੇ ਦਾ ਹਰ ਬੱਚੇ ਨੂੰ ਇਕੱਠਾ ਸਕਾਲਰਸ਼ਿਪ ਦਿੰਦੇ ਹਾਂ।
ਸਰ, ਇੱਕ ਲਾਸਟ ਸਵਾਲ, ਜਿਹੜਾ ਬੱਚਿਆਂ ਨੂੰ, ਮਾਪਿਆਂ ਨੂੰ ਬੱਚਿਆਂ ਨੂੰ ਕਿੰਨੀ ਕੁ ਖੁੱਲ੍ਹ ਦੇਣੀ ਚਾਹੀਦੀ ਹੈ ਜਿਹਦੇ ਨਾਲ ਉਹਦੀ ਸਟੱਡੀ ਵੀ ਬਰਕਰਾਰ ਰਵੇ, ਬਾਕੀ ਐਕਟੀਵਿਟੀਜ਼ ਵੀ ਬਰਕਰਾਰ ਰਹਿਣ ਤੇ ਪੇਰੈਂਟਸ ਦਾ ਬੱਚਿਆਂ ਤੇ ਧਿਆਨ ਵੀ ਰਵੇ?
ਸਰ, ਇਹ ਕੋਈ ਇਹਦੇ ਚ ਕੋਈ ਮੈਜ਼ਰਮੈਂਟ ਨਹੀਂ ਹੈ ਵੀ ਕਿੰਨੀ ਆ। ਡਿਪੈਂਡ ਕਰਦਾ ਵੀ ਬੱਚੇ ਦੇ ਕੀ ਹਾਲਾਤ ਨੇ, ਬੱਚੇ ਦੀ ਥਿੰਕਿੰਗ ਕਿੰਨੀ ਆ, ਬੱਚਾ ਕਿੰਨਾ ਕੁ ਰਿਸਪੌਂਸੀਬਲ ਆ। ਕਿੰਨੀ ਕੁ ਅਸੀਂ ਇਹਨੂੰ ਵੱਧ ਦੇਵਾਂਗੇ ਤੇ ਸਾਨੂੰ ਨੁਕਸਾਨ ਕਰੂਗੀ, ਜੇ ਕਿੰਨੀ ਘੱਟ ਦੇਵਾਂਗੇ ਤਾਂ ਵੀ ਨੁਕਸਾਨ ਕਰੂਗੀ। ਇਹ ਵੇਰੀ ਕਰਦਾ ਐਨਵਾਇਰਮੈਂਟ ਤੇ, ਫੈਮਿਲੀ ਦਾ ਐਨਵਾਇਰਮੈਂਟ ਵੀ ਹੁੰਦਾ, ਬੱਚੇ ਦੀ ਕਿੰਨਾ ਕੁ ਉਹਦੀ ਸੋਚ ਬੱਚੇ ਦੀ ਵੀ ਉਹਨੂੰ ਕਿਸ ਵੇ ਦੇ ਵਿੱਚ ਲੈ ਕੇ ਜਾ ਰਿਹਾ ਬੱਚਾ। ਠੀਕ ਹੈ, ਇਹ ਚਾਈਲਡ ਸਾਈਕੋਲੋਜੀ ਦਾ ਪਾਰਟ ਆ ਇਹ। ਤੇ ਇਹਦੇ ਲਈ ਜਿਵੇਂ ਪੇਰੈਂਟਸ, ਸਕੂਲਾਂ ਨੂੰ ਚਾਹੀਦਾ ਵੀ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਇੱਕ ਗਾਈਡਲਾਈਨਸ, ਕਿਉਂਕਿ ਉਹਨਾਂ ਨੂੰ ਪਤਾ ਵੀ ਆ ਬੱਚੇ ਲਈ ਕਮਿਊਨੀਕੇਟ ਟੀਚਰ ਦਾ ਤੇ ਮਦਰ ਪੇਰੈਂਟਸ ਦਾ ਹੋਣਾ ਲਗਾਤਾਰ ਜ਼ਰੂਰੀ ਹੈ ਵੀ ਉਹ ਦੱਸਣ ਉਹਨਾਂ ਨੂੰ ਵੀ ਕੀ ਕੀ ਇਹਦੇ ਚ ਬੱਚੇ ਨੂੰ ਅਸੀਂ ਫੈਮਿਲੀ ਕੀ ਇਹਦੇ ਲਈ ਬੈਸਟ ਕਰ ਸਕਦੇ।